ਇਸ ਬੱਚੇ ਨੂੰ ਆਸਾ ਜੀ ਦੀ ਵਾਰ ਸਾਰੀ ਜ਼ਬਾਨੀ ਯਾਦ। ਬੱਚੇ ਨੂੰ ਬੇਨਤੀ ਕਰਾਂਗੇ ਏਕ ਨੇਹੀ ਦਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਦੂਜਾ। ਏਕ ਨੇਹੀ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਮਾਤ ਸਾਹਿਬ ਤੁਠੇ ਜੋ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤ। ਚੌਥਾ ਬੱਚਾ ਸਿਮਰਨ ਕੌਰ, ਸੂਰਤ ਤੋਂ, ਉਸਤਾਦ ਮਾਤਾ ਪਿਤਾ, ਪਿਤਾ ਦਾ ਨਾਮ ਤਰਨ ਸਿੰਘ ਜੀ। ਇਹ ਬੱਚੀ ਉਮਰ 12 ਸਾਲ, 8 ਬਾਣੀਆਂ ਕੰਠ ਨੇ। ਬੇਨਤੀ ਕਰਾਂਗੇ ਤ੍ਰੈ ਪ੍ਰਸ਼ਾਦ ਸਵਈਏ ਵਿੱਚੋਂ ਸਾਰਵਕ ਸੁਤ ਸਮੂਹ ਸਿਧਾਨ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਗੁਰ ਪ੍ਰਸਾਦ। ਤਵ ਪ੍ਰਸਾਦ ਸਵਈਏ ਪਾਤਸ਼ਾਹੀ 10ਵੀਂ। ਸ਼ਰਾਵਕ ਸੁਤ ਸਮੂਹ ਸਿਧਾਂਤ ਕੇ ਦੇਖ ਫਿਰੋਗੜ ਜੋਗ ਜਤੀ ਕੇ। ਸੂਰ ਸੁਰਾਰਦਨ ਸੁਤ ਸੁਦਾਦਿਕ ਸੰਤ ਸਮੂਹ ਅਨੇਕ ਮਤੀ ਕੇ। ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ ਮਤ ਕਹੋ ਨਾ ਦੇਖਿਅਤ ਪ੍ਰਾਨਪਤੀ ਕੇ। ਸ਼੍ਰੀ ਭਗਵਾਨ ਕੀ ਭय ਕਿਰਪਾ ਹੋਤੇ ਏਕ ਰਤੀ ਬਿਨ ਏਕ ਰਤੀ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਚਾਂਦੀ ਦੇ ਮੈਡਲ ਵਿੱਚ ਪੰਜਵੀਂ ਬੱਚੀ ਸ਼ਕਸ਼ਮਪ੍ਰੀਤ ਕੌਰ, ਪਿਤਾ ਦਾ ਨਾਮ ਹਰਿੰਦਰ ਸਿੰਘ ਜੀ, ਉਸਤਾਦ ਐਕਸੀਅਨ ਆਂਟੀ ਭਜਨ ਕੌਰ ਜੀ। ਬੱਚੀ ਦੀ ਉਮਰ 7 ਸਾਲ, 5 ਬਾਣੀਆਂ ਬੱਚੀ ਨੂੰ ਜ਼ਬਾਨੀ ਕੰਠ ਨੇ। ਰਹਿਰਾਸ ਸਾਹਿਬ ਵਿੱਚੋਂ ਬੇਨਤੀ ਕਰਾਂਗੇ ਸੁਣ ਵੱਡਾ ਆਖੇ ਸਭ ਕੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ ਗਹਿਰ ਖੰਭੀਰਾ, ਗੁਣੀ ਗਹੀਰਾ ਕੋਇ ਨਾ ਜਾਣੈ, ਤੇਰਾ ਕੇਤਾ ਕੇਵਡ ਚੀਰਾ। ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾ ਪੁਰਖਾ ਕੀਆਂ ਵਡਿਆਈਆਂ। ਤੁਧ ਬਿਨ ਸਿੱਧੀ ਕਿਨੈ ਨ ਪਾਈਆ, ਕਰਮ ਮਿਲੈ ਨਹੀਂ ਠਾਕ ਰਹਾਈਆ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਪਰੇ ਤੇਰੇ ਭੰਡਾਰਾ। ਜਿਸ ਤੂੰ ਦੇ ਤਿਸੈ ਕਿਆ ਚਾਰਾ, ਨਾਨਕ ਸਤ ਸਵਾਰਨ ਹਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਭਰਵਾਂ ਜੈਕਾਰਾ ਇੱਕ ਦਿਓ ਸਾਰੇ। ਸ਼ਾਬਾਸ਼। ਇਹ ਗੁਰੂ ਸਾਹਿਬ ਦੀ ਮਿਹਰ ਨਾਲ 300 ਸਾਲ ਗੁਰਬਾਣੀ ਕੰਠ ਦੇ ਨਾਲ, ਇਹਦੇ ਵਿੱਚ ਹਿੰਦੁਸਤਾਨ ਚੋਂ 13 ਬੱਚੇ ਸੋਨੇ ਦੇ ਮੈਡਲ, 5 ਬੱਚੇ ਚਾਂਦੀ ਦੇ ਮੈਡਲ। ਇਹਨਾਂ ਤੋਂ ਬਾਅਦ ਜਿਹੜੇ ਬੱਚਿਆਂ ਦੀਆਂ ਲਿਸਟਾਂ ਆਈਆਂ ਨੇ ਉਹਨਾਂ ਨੂੰ ਅਗਲੇ ਉਪਰਾਲੇ ਵਿੱਚ ਸ਼ਾਮਲ ਕੀਤਾ ਜਾਏਗਾ। ਮੈਂ ਸਿੰਘ ਸਾਹਿਬ ਗਿਆਨੀ ਜਸਵਿੰਦਰ ਸਿੰਘ ਜੀ ਨੂੰ ਬੇਨਤੀ ਕਰਾਂਗਾ ਬੜੇ ਅਦਬ ਸਤਿਕਾਰ ਨਾਲ, ਇਹ ਹੀਰੇ ਨੇ ਕੌਮ ਦੇ ਬੱਚੇ। ਜਦੋਂ ਇਹਨਾਂ ਬੱਚਿਆਂ ਦਾ ਕੱਲ ਇੱਥੇ ਬੁਲਾਇਆ ਗਿਆ, ਮੇਰਾ ਦਿਲ ਕਰਦਾ ਸੀ ਆਪਣਾ ਹਜੂਰੀਆ ਲਾ ਕੇ ਬੱਚਿਆਂ ਦੇ ਪੈਰਾਂ ਤੇ ਲਾ ਕੇ ਮੱਥੇ ਨੂੰ ਲਾਵਾਂ। ਜਿੰਨੀਆਂ ਬਾਣੀਆਂ ਇਹਨਾਂ ਨੂੰ ਕੰਠ ਨੇ ਸਾਨੂੰ ਵੀ ਨਹੀਂ। ਆਖੋ ਸਤਨਾਮ। ਇਹ ਪਹਿਲੇ ਬੱਚੇ ਤਿੰਨ, ਗੁਰਜਸ ਸਿੰਘ, ਅਮਰਦੀਪ ਸਿੰਘ, ਹਰਸ਼ਪ੍ਰੀਤ ਸਿੰਘ, ਇੱਧਰ ਆਣ। ਸਿੰਘ ਸਾਹਿਬ ਸੋਨੇ ਦੇ ਮੈਡਲ ਨਾਲ ਇਹਨਾਂ ਨੂੰ ਸਨਮਾਨਿਤ ਕਰਨਗੇ ਮਾਨਯੋਗ ਸਿੰਘ ਸਾਹਿਬ ਜੀ। ਜੈਕਾਰਾ।
ਬੋਲੇ ਸੋ ਨਿਹਾਲ।
ਸੋਨੇ ਦੇ ਮੈਡਲ ਦਿੱਤੇ ਜਾ ਰਹੇ ਨੇ, ਨਾਲ ਸਰਟੀਫਿਕੇਟ ਦਿੱਤੇ ਜਾ ਰਹੇ ਨੇ। ਜੈਕਾਰਾ,
ਬੋਲੇ ਸੋ ਨਿਹਾਲ।
ਜੈਕਾਰਾ ਜੀ।
ਬੋਲੇ ਸੋ ਨਿਹਾਲ।
ਅਗਲੇ ਤਿੰਨ ਬੱਚੇ ਗੁਰਪਨੀਤ ਕੌਰ, ਗੁਰਲੀਨ ਕੌਰ, ਪਰਮੀਤ ਸਿੰਘ। ਸਿੰਘ ਸਾਹਿਬ ਜੀ ਨੂੰ ਬੇਨਤੀ ਸੋਨੇ ਦੇ ਮੈਡਲਾਂ ਨਾਲ ਆਓ ਜੀ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਇਹ ਪ੍ਰੋਗਰਾਮ ਦਾ ਨਾਂ ਰੱਖਿਆ ਗਿਆ ਹੈ ਛੋਟੀ ਉਮਰੇ ਵੱਡੇ ਕਾਜ, ਛੋਟੀ ਉਮਰੇ ਵੱਡੇ ਕਾਜ।
ਬੋਲੇ ਸੋ ਨਿਹਾਲ।
ਸਿੰਘ ਸਾਹਿਬ ਵੀ ਸਟੇਜ ਤੇ ਹੀ ਰਹਿਣਗੇ। ਮਹਿਤਾ ਜੀ ਨੂੰ ਬੇਨਤੀ ਹੈ ਅਗਲੇ ਤਿੰਨ ਬੱਚਿਆਂ ਨੂੰ ਆ ਕੇ ਸੋਨੇ ਦੇ ਮੈਡਲ। ਜਸਲੀਨ ਕੌਰ, ਮਨਮੀਤ ਕੌਰ, ਮਨ ਸਿਮਰ ਕੌਰ।
ਬੋਲੇ ਸੋ ਨਿਹਾਲ।
ਜੈਕਾਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਰਜਿੰਦਰ ਸਿੰਘ ਜੀ ਮਹਿਤਾ ਵੀ ਨਾਲ ਹੀ ਰਹਿਣਗੇ ਸਿੰਘ ਸਾਹਿਬ ਜੀ ਦੇ। ਅਮਰਜੀਤ ਸਿੰਘ ਚਾਵਲਾ ਜੀ ਨੂੰ ਬੇਨਤੀ ਹੈ ਅਗਲੇ ਤਿੰਨ ਬੱਚਿਆਂ ਦੀ ਸੇਵਾ। ਪ੍ਰਭਦੀਪ ਸਿੰਘ, ਪ੍ਰਭਜੋਤ ਕੌਰ, ਇਸ਼ਾਨ ਸਿੰਘ, ਬੱਚੇ ਸਟੇਜ ਤੇ ਹੀ ਰਹਿਣ ਅਜੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਕਾਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
13ਵਾਂ ਬੱਚਾ ਮਤੇਸ਼ਵਰ ਸਿੰਘ ਵੀ ਨਾਲ ਆ ਜੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
13ਵਾਂ ਬੱਚਾ ਮਤੇਸ਼ਵਰ ਸਿੰਘ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੁਣ ਪੰਜ ਬੱਚੇ ਚਾਂਦੀ ਦੇ ਮੈਡਲ। ਹਰਜਸ ਸਿੰਘ, ਅਗਮਜੋਤ ਕੌਰ, ਅੰਮ੍ਰਿਤ ਕੌਰ। ਕਮਿਸ਼ਨਰ ਸਾਹਿਬ ਨੂੰ ਬੇਨਤੀ ਹੈ ਬੱਚੇ ਸਟੇਜ ਤੇ ਹੀ ਰਹਿਣ ਜੀ। ਇਹਨਾਂ ਤਿੰਨਾਂ ਬੱਚਿਆਂ ਨੂੰ ਚਾਂਦੀ ਦੇ ਮੈਡਲ।
ਬੋਲੇ ਸੋ ਨਿਹਾਲ।
ਜਕਾਰਾ, ਜਕਾਰੇ ਗੱਜ ਕੇ ਬੁਲਾਓ।
ਬੋਲੇ ਸੋ ਨਿਹਾਲ।
ਭਗਵਾਨ ਸਿੰਘ ਜੀ ਜੋਹਲ,
ਬੋਲੇ ਸੋ ਨਿਹਾਲ।
ਸਿਮਰਨ ਕੌਰ, ਸ਼ਕਸ਼ਮਪ੍ਰੀਤ ਕੌਰ। ਭਗਵਾਨ ਸਿੰਘ ਜੀ ਜੋਹਲ ਜੀ ਨੂੰ ਬੇਨਤੀ ਹੈ ਇਹਨਾਂ ਦੋਵਾਂ ਬੱਚਿਆਂ ਨੂੰ।